ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਕੋਲ ਧਾਰਮਿਕ ਚਿੰਨ੍ਹ ਨੇ, ਉਹਨਾਂ ਚਿੰਨ੍ਹਾਂ ਨੂੰ ਸਲਾਮ ਹੈ, ਉਹਨਾਂ ਚਿੰਨ੍ਹਾਂ ਦੀ ਕਦਰ ਹੈ, ਪਰ ਚਿੰਨ੍ਹ ਕੇਵਲ ਚਿੰਨ੍ਹ ਬਣ ਕੇ ਨਾ ਰਹਿ ਜਾਣ, ਉਹਨਾਂ ਚਿੰਨ੍ਹਾਂ ਦੀ ਫਿਲਾਸਫੀ ਉਹ ਸਾਡੇ ਅੰਦਰ ਜ਼ਰੂਰ ਹੋਣੀ ਚਾਹੀਦੀ, ਸਮਝ ਜ਼ਰੂਰ ਹੋਣੀ ਚਾਹੀਦੀ ਵੀ ਜੇ ਮੈਂ ਕੜਾ ਪਾਇਆ ਕਿਉਂ, ਕਿਰਪਾਨ ਪਾਈ ਕਿਉਂ, ਕਛਹਿਰਾ ਪਾਇਆ ਕਿਉਂ, ਕੇਸ ਰੱਖੇ ਕਿਉਂ। ਕੇਵਲ ਵਿਖਾਵਾ ਨਾ ਬਣ ਕੇ ਰਹਿ ਜਾਏ, ਕੇਵਲ ਕਰਮਕਾਂਡ ਨਾ ਬਣ ਕੇ ਰਹਿ ਜਾਏ। ਜੇ ਕਰਮਕਾਂਡ ਬਣ ਕੇ ਰਹਿ ਗਿਆ ਤੇ ਕਰਮਕਾਂਡ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਤਨਜ਼ ਕਰਦੇ ਨੇ, ਉਹਦੇ ਉੱਤੇ ਤਰਕ ਕਰਦੇ ਨੇ। ਕਰਮਕਾਂਡ ਦੀ ਤੇ ਪਾਤਸ਼ਾਹ ਆਲੋਚਨਾ ਕਰਦੇ ਆਏ ਨੇ ਸ਼ੁਰੂ ਤੋਂ ਲੈ ਕੇ। Gurbani ਨੂੰ ਪੜ੍ਹੋ, ਕਰਮਕਾਂਡ ਹੀ ਤੇ ਆਲੋਚਨਾ ਦੇ ਅੰਦਰ ਆਉਂਦਾ, ਬਾਕੀ ਕੀ ਆ ਰਿਹਾ? ਸੋਚਣਾ, ਨਹਾਉਣਾ, ਤੀਰਥਾਂ ਤੇ ਜਾਣਾ, ਭੁੱਖੇ ਰਹਿਣਾ, ਵਰਤ ਰੱਖਣੇ, ਸੂਤਕ ਪਾਤਕ, ਹਜ਼ਾਰ ਤਰ੍ਹਾਂ ਦੇ ਕਰਮਕਾਂਡਾਂ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕੀਤੀ। ਤੋ ਖੈਰ, ਹਜ਼ੂਰ ਜੇ ਜਨੇਊ ਬਾਰੇ ਮੈਂ ਇੱਕ ਗੱਲ ਹੀ ਕਰਨੀ ਚਾਹੁੰਦਾ। ਜੇ ਹਜ਼ੂਰ ਜਨੇਊ ਬਾਰੇ ਗੁਰੂ ਨਾਨਕ ਸਾਹਿਬ ਜੀ ਆਸਾ ਦੀ ਵਾਰ ਦੇ ਅੰਦਰ ਇਹ ਗੱਲ ਕਰਦੇ ਨਾ ਵੀ ਜਨੇਊ ਐਦਾਂ ਦਾ ਹੋਵੇ, ਜੱਤ ਗੰਢੀ ਸੱਤ ਵੱਟ ਵਾਲਾ ਹੋਵੇ, ਦਇਆ ਕਪਾਹ ਸੰਤੋਖ ਸੂਤ ਜੱਤ ਗੰਢੀ ਸੱਤ ਵੱਟ ਵਾਲਾ ਜਨੇਊ ਤੇਰੇ ਕੋਲ ਹੋਵੇ, ਤੋ ਕੀ ਇਹ ਗੱਲ ਕਿਰਪਾਨ ਦੇ ਉੱਤੇ, ਸ੍ਰੀ ਸਾਹਿਬ ਦੇ ਉੱਤੇ ਉਹਨਾਂ ਨਹੀਂ ਸੀ ਕਰਨੀ? ਪਰ ਕੀਤੀ ਕਿਉਂ ਨਾ? ਕਿਉਂਕਿ ਉਦੋਂ ਕਿਰਪਾਨ ਗਾਤਰਾ ਸੀ ਨਹੀਂ, ਉਹਨਾਂ ਨੇ ਤਨਜ਼ ਕਰਨੀ ਸੀ। ਮੈਂ ਕਈ ਵਾਰ ਇਹ ਗੱਲ ਕਰਨਾ ਹੁੰਦਾ ਵੀ ਜੇ Gurbani ਦੇ ਅੰਦਰ ਆਉਂਦਾ ਨਾ ਵੀ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਉਦੋਂ ਹੈ ਹੀ ਇਹ ਤਿੰਨ ਸਨ। ਤੇ ਜੇ ਅੱਜ ਦਾ ਦੌਰ ਹੁੰਦਾ ਨਾ, ਤੇ ਇਹਨਾਂ ਤਿੰਨਾਂ ਤੋਂ ਪਹਿਲਾਂ ਪਾਤਸ਼ਾਹ ਨੇ ਇੱਕ ਪੰਕਤੀ ਹੋਰ ਰਚਨੀ ਸੀ ਬਾਣੀ ਦੇ ਅੰਦਰ, ਉਹਦੇ ਅੰਦਰ ਸਾਡਾ ਜ਼ਿਕਰ ਹੋਣਾ ਸੀ, ਭਾਈਆਂ ਦਾ ਜ਼ਿਕਰ ਹੋਣਾ ਸੀ, ਪ੍ਰਚਾਰਕਾਂ ਦਾ ਜ਼ਿਕਰ ਹੋਣਾ ਸੀ, ਬਾਬਿਆਂ ਦਾ ਜ਼ਿਕਰ ਹੋਣਾ ਸੀ ਉਸ ਪੰਕਤੀ ਦੇ ਅੰਦਰ। ਤੋ ਖੈਰ, ਉਦੋਂ ਜੇ ਕਿਰਪਾਨ ਗਾਤਰਾ ਹੁੰਦਾ, ਪਹਿਲਾਂ ਤੋਂ ਚੱਲਦਾ ਆ ਰਿਹਾ ਹੁੰਦਾ, ਮੰਨ ਲਓ ਉਦਾਹਰਨ ਵਜੋਂ, ਤੇ ਉਹ ਗਾਤਰਾ ਕਿਰਪਾਨ ਪਾਉਣ ਵਾਲੇ ਕੰਮ ਸਹੀ ਨਾ ਕਰਦੇ ਤੇ ਪਾਤਸ਼ਾਹ ਨੇ ਤਰਕ ਉਹਨਾਂ ਤੇ ਵੀ ਕਰਨਾ ਸੀ। ਜੇ ਜਨੇਊ ਤੇ ਕੀਤਾ, ਸਾਡੇ ਤੇ ਨਾ ਕਰਦੇ। ਪਾਤਸ਼ਾਹ ਦਾ ਇਦਾਂ ਦਾ ਤੇ ਹੈ ਨਹੀਂ ਵੀ ਦੂਜੇ ਨੂੰ ਗੱਲ ਕਰਨੀ ਤੇ ਆਪਣੇ ਘਰ ਨੂੰ ਛੱਡ ਦੇਣਾ, ਇਦਾਂ ਤੇ ਹੈ ਨਹੀਂ। ਔਰ ਇਹ ਉਹਨਾਂ ਦੇ ਜੀਵਨ ਵਿੱਚੋਂ ਗੱਲ ਝਲਕਦੀ। ਉਹਨਾਂ ਨੇ ਬਾਹਰੋਂ ਆਏ ਭਾਈ ਲਹਿਣੇ ਨੂੰ ਗਲ ਨਾਲ ਲਾ ਲਿਆ, ਪਰ ਘਰ ਜਿਹਨੂੰ ਜਨਮ ਦਿੱਤਾ ਹੈ ਸ੍ਰੀ ਚੰਦ ਨੂੰ ਉਹਨਾਂ ਨੇ ਪਾਸੇ ਕਰ ਦਿੱਤਾ ਹੈ, ਤੂੰ ਇਸ ਯੋਗ ਨਹੀਂ। ਉਹਨਾਂ ਇਹ ਗੱਲ ਕਰਨੀ ਸੀ। ਜੇ ਉਸ ਵਕਤ ਜਨੇਊ ਸੜ ਜਾਂਦਾ ਹੈ, ਮੈਲਾ ਹੁੰਦਾ ਹੈ, ਇਹ ਸਾਰੀਆਂ ਗੱਲਾਂ ਕਿਰਪਾਨ ਦੇ ਉੱਤੇ, ਗਾਤਰੇ ਦੇ ਉੱਤੇ ਵੀ ਲਾਗੂ ਹੁੰਦੀਆਂ ਨੇ। ਪਰ ਮਸਲਾ ਕੀ ਸੀ? ਜਿਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਦਇਆ, ਕਪਾਹ, ਸੰਤੋਖ, ਸੂਤ, ਜੱਤ, ਗੰਢੀ, ਸੱਤ ਦਾ ਵੱਟ, ਇਹ ਜਿਹੜਾ ਦਇਆ, ਕਪਾਹ, ਸੰਤੋਖ, ਸੂਤ, ਜੱਤ, ਗੰਢੀ, ਸੱਤ ਵੱਟ, ਇਹ ਸਾਰੀਆਂ ਗੱਲਾਂ ਸਾਡੇ ਤੇ ਢੁਕਣੀਆਂ ਸਨ। ਜੱਤ ਕਿੱਥੇ ਹੈ, ਸੱਤ ਕਿੱਥੇ ਹੈ, ਦਇਆ ਕਿੱਥੇ ਹੈ, ਸੰਤੋਖ ਕਿੱਥੇ ਹੈ? ਪਾਤਸ਼ਾਹ ਨੇ ਸਾਨੂੰ ਵੀ ਪੁੱਛਣਾ ਸੀ। ਤੋ ਖੈਰ, ਇੱਕ ਮੈਂ ਹੋਰ ਗੱਲ ਕਰਦਾ ਵੀ ਜੇ ਕਬੀਰ ਸਾਹਿਬ, ਉਦੋਂ ਦੀ ਗੱਲ ਕਰ ਰਿਹਾ ਜਦੋਂ ਬਨਾਰਸ ਦੇ ਅੰਦਰ ਉਹਨਾਂ ਦੇ ਗਲੇ ਵਿੱਚੋਂ ਇਹ ਆਵਾਜ਼ ਬੜੀ ਉੱਚੀ ਆਈ ਔਰ ਉਹਨਾਂ ਨੇ ਇੱਕ ਬਾਣੀ ਦਾ ਬਚਨ ਜਿਹੜਾ ਅੱਜ ਸਾਡੇ ਕੋਲ ਸੰਭਾਲਿਆ ਪਿਆ ਹੈ, ਇਹ ਬੋਲ ਬੋਲਿਆ ਕਿ ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ। ਕਬੀਰ ਜੀ ਕਹਿੰਦੇ ਨੇ, ਹੇ ਮੁੱਲਾ, ਬਨੇਰਿਆਂ ਦੇ ਉੱਤੇ, ਕੋਠਿਆਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਬਾਂਗ ਕੀ ਦੇਣਾ ਹੈ? ਉਹ ਸਾਈਂ ਬਹਿਰਾ ਜਿਹਨੂੰ ਸੁਣਾਉਣਾ ਚਾਹੁੰਦਾ ਹੈ। ਪਰ ਮੇਰੇ ਮਨ ਦੇ ਅੰਦਰ ਖਿਆਲ ਆਇਆ ਵੀ ਅੱਜ ਇੱਕ ਇੱਕ ਪਿੰਡ ਦੇ ਅੰਦਰ ਪੰਜ ਪੰਜ ਗੁਰਦੁਆਰੇ ਤੇ ਪੰਜਾਂ ਪੰਜਾਂ ਦੇ ਉੱਤੇ ਸਪੀਕਰ ਲੱਗੇ ਮਿਲਦੇ ਨੇ, ਵੱਡੇ ਵੱਡੇ ਸਪੀਕਰ ਤੂਤੇ ਲੱਗੇ ਮਿਲਦੇ ਨੇ। ਇੱਕ ਦੀ ਆਵਾਜ਼ ਦੂਜੇ ਨਾਲ ਟਕਰਾਉਂਦੀ, ਦੂਜੇ ਦੀ ਆਵਾਜ਼ ਤੀਜੇ ਨਾਲ ਟਕਰਾਉਂਦੀ, ਸਮਝ ਕਿਸੇ ਦੀ ਨਹੀਂ ਆਉਂਦੀ। ਚਾਰਾਂ ਪੰਜਾਂ ਦੇ ਅੰਦਰੋਂ ਸਵੇਰੇ ਚਾਰ ਵਜੇ ਤੋਂ ਆਵਾਜ਼ ਸ਼ੁਰੂ ਹੋ ਜਾਂਦੀ, ਸਾਰਾ ਦਿਨ ਵੀ ਅਖੰਡ ਪਾਠਾਂ ਦੀ ਆਵਾਜ਼ ਚੱਲਦੀ, ਸ਼ਾਮ ਨੂੰ ਫੇਰ ਰਹਿਰਾਸ ਦੀ ਆਵਾਜ਼ ਆਉਂਦੀ। ਤੇ ਜੇ ਕਬੀਰ ਸਾਹਿਬ ਜਾਂ ਇੱਦਾਂ ਕਹਿ ਲਈਏ ਗੁਰੂ ਗ੍ਰੰਥ ਸਾਹਿਬ ਇਹ ਗੱਲ ਕਹਿ ਸਕਦੇ ਨੇ ਕਿ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ, ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਸਪੀਕਰ ਲਾ ਕੇ ਕਿਹਨੂੰ ਸੁਣਾ ਰਹੇ ਹੋ, ਆਪ ਤੇ ਸੁਣਦੇ ਨਹੀਂ, ਤੁਹਾਡਾ ਸਾਈਂ ਬਹਿਰਾ ਜਿਹਨੂੰ ਸੁਣਾਉਣ ਦਾ ਯਤਨ ਕਰ ਰਿਹਾ। ਉਹਨਾਂ ਨੇ ਕਹਿਣਾ ਸੀ ਆਪਣੇ ਅੰਦਰ ਝਾਤੀ ਮਾਰ, ਤੂੰ ਸੁਣ ਰਿਹਾ ਜਾਂ ਨਹੀਂ ਸੁਣ ਰਿਹਾ, ਤਾਬਿਆ ਬਹਿ ਕੇ ਸੁਣ ਰਿਹਾ ਨਹੀਂ ਸੁਣ ਰਿਹਾ, ਗੁਰਦੁਆਰੇ ਦੇ ਅੰਦਰ ਬਹਿ ਕੇ ਸੁਣ ਰਿਹਾ ਨਹੀਂ ਸੁਣ ਰਿਹਾ, ਬਾਣੀ ਪੜ੍ਹ ਪੜ੍ਹ ਕੇ ਛੱਡੀ ਜਾ ਰਿਹਾ ਜਾਂ ਸੁਣ ਰਿਹਾ ਜਾਂ ਕੁਝ ਉਹਦੇ ਅਨੁਸਾਰ ਚੱਲ ਰਿਹਾ ਹੈ। ਤੇ ਜੇ ਨਹੀਂ ਚੱਲ ਰਿਹਾ ਤੇ ਫਿਰ ਕੀ ਫਰਕ ਪੈਂਦਾ ਹੈ ਵੀ ਉਹ ਮੁੱਲਾਂ ਨੂੰ ਕਹਿ ਰਹੇ ਨੇ ਜਾਂ ਤੈਨੂੰ ਕਹਿ ਰਹੇ ਨੇ, ਤੈਨੂੰ ਕਹਿਣਾ ਸੀ। ਖੈਰ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋ, ਜਿਹਦੇ ਵਾਸਤੇ ਬਾਂਗਾ ਦੇ ਰਹੇ ਆ, ਕਬੀਰ ਜੀ ਕਹਿੰਦੇ ਨੇ ਉਹ ਤੇਰੇ ਅੰਦਰ ਹੈ। ਤੇ ਗੁਰੂ ਜੀ ਸਾਨੂੰ ਇਹ ਗੱਲ ਨਾ ਕਹਿੰਦੇ। ਤਾਂ ਮਤਲਬ ਇਹ ਹੈ ਕਿ ਧਰਮ ਦੇ ਪੁਜਾਰੀ ਦੇ ਉੱਤੇ ਜਾਂ ਧਰਮ ਦੇ ਪੁਜਾਰੀ ਵੱਲੋਂ ਜਿਹੜੇ ਕਰਮਕਾਂਡ ਕੀਤੇ ਜਾਂਦੇ ਨੇ, ਉਹ ਪੰਡਤ ਹੋਵੇ, ਭਾਈ ਹੋਵੇ, ਮੌਲਵੀ ਹੋਵੇ, ਉਹਦੇ ਉੱਤੇ ਪਾਤਸ਼ਾਹ ਦਾ ਤਰਕ ਸੀ। gurbani ਪੜ੍ਹਦੇ ਹੋ ਨਾ ਕਿ ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਅੱਛਾ, ਮੈਂ ਇੱਕ ਗੱਲ ਤੇ ਹੈਰਾਨ ਹੁੰਨਾ ਵੀ ਜੇ ਇਹ ਗੱਲ ਕਹਿੰਦੇ ਆ ਵੀ ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ, ਵੀ ਪੰਡਤ ਮੁੱਲਾ ਨੂੰ ਮੈਂ ਛੱਡ ਦਿੱਤਾ ਹੈ, ਜੋ ਲਿਖਦਾ ਹੈ ਜੋ ਕਹਿੰਦਾ ਮੈਂ ਛੱਡ ਦਿੱਤਾ ਹੈ, ਤੇ ਫਿਰ ਮੈਂ ਕਹਿੰਦਾ ਵੀ ਜਿਹੜੇ ਸਿੱਖ ਲਿਖਦੇ ਨੇ ਉਹਨੂੰ ਹੁੰਗਾਰਾ ਕਿਉਂ ਦੇ ਰਹੇ ਹੋ? ਸੰਤੋਖ ਸਿੰਘ ਨੇ ਗੰਦਮੰਦ ਲਿਖਿਆ ਬਹੁਤ ਸਾਰਾ, ਕੁਛ ਗੱਲਾਂ ਨੂੰ ਛੱਡ ਕੇ, ਤੇ ਸੰਤੋਖ ਸਿੰਘ ਨੂੰ ਆਪਣਾ ਗੁਰੂ ਕਿਉਂ ਮੰਨੀ ਬੈਠੇ ਹੋ? ਤੇ ਜੇ ਦਸਮ ਜਿਹਨੂੰ ਕਹਿੰਦੇ ਹੋ ਉਹਦੇ ਅੰਦਰ ਇੰਨਾ ਕੂੜਾ ਕਰਕਟ ਲਿਖਿਆ ਹੈ ਤੇ ਉਹਨੂੰ ਹੁੰਗਾਰਾ ਕਿਉਂ ਦਿੰਦੇ ਹੋ? ਗੁਰੂ ਦੀ ਬਾਣੀ ਤੇ ਉਹ ਵੀ ਕੋਈ ਨਹੀਂ। ਤੋ ਖੈਰ, ਇਹਦੇ ਤੋਂ ਬਗੈਰ ਗੁਰ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਹੈ, ਬੜਾ ਕੁਝ ਉਹਦੇ ਅੰਦਰ ਇਹੋ ਜਿਹਾ ਮਿਲਦਾ ਹੈ ਜਿਹੜਾ gurmat ਤੋਂ ਪਾਸੇ ਜਾ ਕੇ ਗੱਲ ਕਰਦਾ ਹੈ। ਤੋ ਖੈਰ, ਜੇ ਪੰਡਤ ਮੁੱਲਾ ਜੋ ਲਿਖ ਦੀਆ ਵਾਲੀ ਗੱਲ ਹੈ ਨਾ, ਤੇ ਫਿਰ ਫਿਰ ਇੱਧਰ ਵੀ ਜਿਹੜੇ ਸਾਡੇ ਰਾਈਟਰ gurbani ਦੇ ਆਸ਼ੇ ਦੇ ਅਨੁਸਾਰ ਨਹੀਂ ਲਿਖ ਰਹੇ, ਤੇ ਉਹਨਾਂ ਨੂੰ ਉਦਾਹਰਣ ਬਣਾ ਕੇ ਗੱਲ ਕਰਨੀ ਛੱਡ ਦਿਓ, ਉਹਨਾਂ ਦੀਆਂ ਉਦਾਹਰਣਾਂ ਦੇਣੀਆਂ ਛੱਡ ਦਿਓ। ਮੈਂ ਵੇਖੋ ਜੀ ਜਨਮ ਸਾਖੀ ਵਿੱਚ ਲਿਖਿਆ ਆ, ਤੇ ਜਨਮ ਸਾਖੀ ਕਿਹਨੇ ਲਿਖੀ ਹੈ? ਜਨਮ ਸਾਖੀ ਦੇ ਅੰਦਰ gurbani ਦੇ ਅਨੁਸਾਰ ਜਿੰਨਾ ਕੁ ਹੈ ਉਹਨੂੰ ਤਰਜੀਹ ਦੇ ਲਓ, ਬਾਕੀ ਨੂੰ ਛੱਡ ਦਿਓ। ਪਰ ਕੀ ਛੱਡ ਰਹੇ? ਨਹੀਂ। ਇੰਨਾ ਕਵਾਂਗੇ ਜੀ ਕਬੀਰ ਜੀ ਕਹਿੰਦੇ ਨੇ ਪੰਡਤ ਮੁੱਲਾ ਜੋ ਲਿਖਦੀ ਹੈ, ਤੇ ਆਪ ਸੂਰਜ ਪ੍ਰਕਾਸ਼ ਦੀ ਉਦਾਹਰਨ ਚੁੱਕੀ ਫਿਰਦੇ ਹੋ, ਆਪ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਦੀ ਉਦਾਹਰਨ ਚੁੱਕੀ ਫਿਰਦੇ ਹੋ। ਤੋ ਮਤਲਬ ਇਹ ਹੈ gurbani ਠੋਕਰ ਮਾਰਦੀ ਹੈ, gurbani ਤਰਕ ਕਰਦੀ ਹੈ, ਹਰ ਕਰਮ ਕਾਂਡ ਦੇ ਉੱਤੇ ਤਰਕ ਕਰਦੀ ਹੈ। ਤੋ ਸਾਡੇ ਕਰਮ ਕਾਂਡ ਉਹਨਾਂ ਨਾਲ ਮੇਲ ਖਾ ਰਹੇ ਨੇ। ਚਲੋ ਮੈਂ ਇੱਕ ਹੋਰ ਗੱਲ ਕਹਿਣਾ, ਜੇ ਮੰਨ ਵੀ ਲਿਆ ਜਾਏ ਕਿ ਪੰਡਤ ਤੇ ਮੌਲਵੀ ਦੀ ਗੱਲ ਹੀ ਹੋ ਰਹੀ ਹੈ, ਜੇ ਮੰਨ ਲਿਆ ਜਾਏ, ਹੈ ਇੱਦਾਂ ਨਹੀਂ, ਪਰ ਚਲੋ ਜੇ ਮੰਨ ਲਿਆ ਜਾਏ ਵੀ gurbani ਵਿੱਚ ਪੰਡਤ ਤੇ ਮੁੱਲਾਂ ਦੀ ਗੱਲ ਕੀਤੀ ਜਾ ਰਹੀ ਹੈ, ਫਿਰ ਅਸੀਂ ਸਿੱਖ ਧਰਮ ਦੇ ਪੁਜਾਰੀ ਇਹ ਗੱਲ ਸਿੱਧ ਨਹੀਂ ਕਰ ਰਹੇ ਕਿ ਅਸੀਂ ਵੀ ਉਹਨਾਂ ਦੇ ਨਾਲ ਦੇ ਹੀ ਹਾਂ। ਸਾਡੇ ਕਰਮ ਨੇ ਜਿਹੜੇ ਉਹਨਾਂ ਦੇ ਨਾਲ ਮੇਲ ਖਾ ਰਹੇ ਨੇ, ਸਾਡੀ ਸੋਚ ਉਹਨਾਂ ਦੇ ਨਾਲ ਮੇਲ ਖਾ ਰਹੀ, ਸਾਡਾ ਬਹਿਣਾ ਉੱਠਣਾ ਉਹਨਾਂ ਦੇ ਨਾਲ ਮੇਲ ਖਾ ਰਿਹਾ। ਸਾਡਾ ਇੱਦਾਂ ਲੱਗਦਾ ਹੈ ਵੀ ਰਿਪਲੇਸ ਅਸੀਂ ਬਹੁਤ ਕੁਝ ਕਰ ਲਿਆ ਹੈ ਤੇ ਗੁਰੂ ਨੂੰ ਮੰਨਿਆ ਬਹੁਤ ਘੱਟ ਹੈ। ਸਾਡੇ ਕਰਮ ਸਿੱਧ ਕਰ ਰਹੇ ਨੇ ਵੀ ਅਸੀਂ ਵੀ ਉਹਨਾਂ ਦੇ ਨਾਲ ਦੇ ਹਾਂ। ਤੋ ਖੈਰ ਪਿਆਰਿਓ, ਜੇ ਪੰਡਤ ਤੇ ਮੁੱਲਾਂ ਦੇ ਕਿਸੇ ਕਰਮ ਕਾਂਡ ਦੇ ਉੱਤੇ ਪਾਤਸ਼ਾਹ ਦਾ ਤਰਕ ਹੈ ਨਾ, ਤੇ ਤੁਹਾਨੂੰ ਮਾਫੀ ਨਹੀਂ ਹੈ, ਤੁਹਾਨੂੰ ਕੋਈ ਮੁਆਫੀ ਨਹੀਂ ਵੀ ਤੁਸੀਂ ਬਚੇ ਰਹੋ। ਤੁਹਾਡੇ ਉੱਤੇ ਵੀ ਤਰਕ ਹੈ ਜੇ ਤੁਸੀਂ ਗਲਤ ਕਰਦੇ ਹੋ। ਉਹ ਪੰਡਤ ਮੁੱਲਾਂ ਬਹਿ ਕੇ ਮਸੀਤੇ ਤੇ ਮੰਦਰ ਵਿੱਚ ਕਰਦੇ, ਤੁਸੀਂ ਗੁਰਦੁਆਰਿਆਂ ਵਿੱਚ ਬਹਿ ਕੇ ਕਰਮਕਾਂਡ ਕਰਦੇ ਹੋ, ਫਰਕ ਕਿਹੜੀ ਗੱਲ ਦਾ ਰਹਿ ਗਿਆ? ਤੋ ਖੈਰ gurbani ਨੂੰ ਮੰਨੋ, gurbani ਨੂੰ ਆਪਣੇ ਅੰਦਰ ਜਜ਼ਬ ਕਰੋ, ਹਜ਼ਮ ਕਰੋ, ਤਾਂ ਕਿ ਸਾਡਾ ਜਿਹੜਾ ਜੀਵਨ ਹੈ ਉਹ ਚੰਗਾ ਤੇ ਸੁਹੇਲਾ ਤੇ ਸੁਚੱਜਾ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।